ਇਸ ਵੇਲੇ ਦੀ ਖਬਰ ਤੁਹਾਨੂੰ ਚੰਡੀਗੜ੍ਹ ਦਿਖਾ ਰਹੇ ਹਾਂ। ਚੰਡੀਗੜ੍ਹ ਦੇ ਵਿੱਚ ਹੁਣ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ, ਜਿਸ ਦੇ ਵਿੱਚ ਕਾਫੀ ਗੱਡੀਆਂ ਨੁਕਸਾਨੀਆਂ ਗਈਆਂ ਨੇ। ਦੱਸ ਦਿੰਦੇ ਹਾਂ, ਕੈਂਟਰ ਚਾਲਕ ਜੋ ਕਿ ਤੇਜ਼ ਰਫ਼ਤਾਰੀ ਦੇ ਨਾਲ ਆ ਰਿਹਾ ਸੀ, ਦੱਸਦੇ ਨੇ ਕਿ ਗੱਡੀਆਂ ਦੇ ਵਿੱਚ ਉਸਨੇ ਕੈਂਟਰ ਮਾਰਿਆ, ਜਿਸ ਤੋਂ ਬਾਅਦ ਕਾਫੀ ਲਗਜ਼ਰੀ ਗੱਡੀਆਂ ਦਾ ਨੁਕਸਾਨ ਹੋਇਆ ਤੇ ਨਾਲ ਦੀ ਨਾਲ ਇੱਕ ਛੋਟਾ ਹਾਥੀ ਪਲਟਣ ਦੀ ਵੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਹੈ ਤੇ ਹਲਕੇ ਫੁਲਕੇ ਸੱਟਾਂ ਵੀ ਦੱਸਿਆ ਕਿ ਉਹਨਾਂ ਕਾਰ ਚਾਲਕਾਂ ਦੇ ਲੱਗੀਆਂ ਨੇ, ਜਿਨ੍ਹਾਂ ਦੇ ਵਿੱਚ ਉਸ ਕੈਂਟਰ ਚਾਲਕ ਨੇ ਆਪਣਾ ਕੈਂਟਰ ਮਾਰਿਆ ਹੈ। ਖਬਰ ਇਹ ਧਨਾਸ ਲਾਈਟਾਂ ਦੀ ਹੈ, ਜਿੱਥੇ ਕਿ ਮੌਕੇ ਤੇ ਹਾਹਾਕਾਰ ਮਚ ਗਈ ਤੇ ਮੌਕੇ ਤੇ ਪੁਲਿਸ ਦੀਆਂ ਟੀਮਾਂ ਵੀ ਪਹੁੰਚੀਆਂ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਪੂਰਾ ਰੋਡ ਬਲੌਕ ਹੋ ਗਿਆ ਸੀ, ਕਾਫੀ ਦੇਰ ਜਾਮ ਲੱਗਿਆ ਰਿਹਾ, ਦੇਖਣ ਵਾਲਿਆਂ ਦੀ ਭੀੜ ਲੱਗੀ ਰਹੀ ਤੇ ਸਾਰੰਗਪੁਰ ਮੁੱਲਾਂਪੁਰ ਬੈਰੀਅਰ ਸਾਈਡ ਤੋਂ ਦੱਸਿਆ ਕਿ ਇੱਕ ਕੈਂਟਰ ਆ ਰਿਹਾ ਸੀ ਜੋ ਕਿ ਚੰਡੀਗੜ੍ਹ ਵੱਲ ਨੂੰ ਜਾ ਰਿਹਾ ਸੀ। ਤਾਂ ਇਸ ਮੌਕੇ ਖੜੀ ਗੱਡੀਆਂ ਦੇ ਵਿੱਚ ਦੱਸਿਆ ਕਿ ਇਸ ਕੈਂਟਰ ਚਾਲਕ ਨੇ ਟ੍ਰੈਫਿਕ ਲਾਈਟਾਂ, ਜੋ ਕਿ ਧਨਾਸ ਦੀਆਂ ਲਾਈਟਾਂ ਨੇ, ਉਸ ਜਗ੍ਹਾ ਉੱਤੇ ਟੱਕਰ ਮਾਰੀ ਹੈ, ਜਿਸ ਤੋਂ ਬਾਅਦ ਜਾ ਕੇ ਕਾਫੀ ਵੱਡਾ ਨੁਕਸਾਨ ਹੋਇਆ ਹੈ। ਤੁਸੀਂ ਦੇਖੋ ਕਿ ਕਿਵੇਂ ਪੁਲਿਸ ਦੀਆਂ ਵੱਖ-ਵੱਖ ਟੀਮਾਂ ਇਸ ਜਗ੍ਹਾ ਉੱਤੇ ਪਹੁੰਚੀਆਂ ਨੇ। ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਕਿ ਆਖਿਰ ਇਹ ਹਾਦਸਾ ਹੋਇਆ ਕਿਉਂ ਹੈ। ਇਸ ਕੈਂਟਰ ਚਾਲਕ ਜੋ ਡਰਾਈਵਰ ਹੈ, ਕਿ ਉਸਨੇ ਕੋਈ ਨਸ਼ਾ ਕੀਤਾ ਹੋਇਆ ਸੀ ਜਾਂ ਫਿਰ ਉਸ ਤੋਂ ਕੋਈ ਬ੍ਰੇਕਾਂ ਹੀ ਨਹੀਂ ਲੱਗੀਆਂ, ਤਾਂ ਇਸ ਨੂੰ ਲੈ ਕੇ ਮਾਮਲੇ ਦੀ ਪੂਰੀ ਜਾਂਚ ਪੁਲਿਸ ਕਰ ਰਹੀ ਹੈ। ਮੌਕੇ ਦੱਸਿਆ ਕਿ ਇਸ ਕੈਂਟਰ ਚਾਲਕ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿਆ ਤੇ ਕੈਂਟਰ ਕਬਜ਼ੇ ਦੇ ਵਿੱਚ ਲੈ ਲਿਆ ਤੇ ਕਾਫੀ ਲੋਕ ਹੋਰ ਵੀ ਇਕੱਠੇ ਸ਼ੁਰੂ ਹੋ ਗਏ। ਤਾਂ ਦੱਸ ਦਿੰਦੇ ਆ, ਜਿਨ੍ਹਾਂ ਲੋਕਾਂ ਦੀਆਂ ਗੱਡੀਆਂ ਨੁਕਸਾਨ ਹੋਇਆ, ਉਹਨਾਂ ਦੇ ਪਰਿਵਾਰਕ ਮੈਂਬਰ ਵੀ ਮੌਕੇ ਤੇ ਪਹੁੰਚਣੇ ਸ਼ੁਰੂ ਹੋ ਗਏ। ਦੱਸਿਆ ਜਾ ਰਿਹਾ ਕਿ ਕਿਸੇ ਦਾ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਲੱਖਾਂ ਕਰੋੜਾਂ ਰੁਪਏ ਦੀਆਂ ਗੱਡੀਆਂ ਦਾ ਨੁਕਸਾਨ ਹੋਇਆ। ਇੱਕ ਫੋਰਚੂਨਰ ਸਕਾਰਪੀਓ ਗੱਡੀ ਦੱਸੀ ਜਾ ਰਹੀ ਹੈ, ਦੂਜੇ ਪਾਸੇ ਇੱਕ ਛੋਟਾ ਹਾਥੀ ਪਲਟਣ ਦੀ ਵੀ ਖਬਰ ਸਾਹਮਣੇ ਆਈ ਹੈ। ਤੇ ਇਸ ਨੂੰ ਲੈ ਕੇ ਪੁਲਿਸ ਵੱਲੋਂ ਹੁਣ ਪੂਰੇ ਮਾਮਲੇ ਦੀ ਜਾਂਚ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਤੇ ਕੈਂਟਰ ਨੂੰ ਪੁਲਿਸ ਹੁਣ ਥਾਣੇ ਲੈ ਕੇ ਜਾ ਰਹੀ ਹੈ। ਤੇ ਇਸ ਮੌਕੇ ਤੋਂ ਦੇਖੋ ਕਿ ਜੋ ਗੱਡੀਆਂ ਪਲਟੀਆਂ ਹੋਈਆਂ ਨੇ ਜਾਂ ਫਿਰ ਜਿਨ੍ਹਾਂ ਦਾ ਨੁਕਸਾਨ ਹੋਇਆ ਹੈ, ਤਾਂ ਉਹਨਾਂ ਗੱਡੀਆਂ ਨੂੰ ਹੁਣ ਪਾਸੇ ਕਰਵਾਇਆ ਜਾ ਰਿਹਾ ਹੈ ਤੇ ਨਾਲ ਦੀ ਨਾਲ ਉਹਨਾਂ ਕਾਰ ਚਾਲਕਾਂ ਦੇ ਨਾਲ, ਗੱਡੀ ਚਾਲਕਾਂ ਦੇ ਨਾਲ ਪੂਰੀ ਗੱਲਬਾਤ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ। ਤਾਂ ਹੁਣ ਦੱਸ ਦਿੰਦੇ ਹਾਂ ਕਿ ਇਸ ਰੋਡ ਦੇ ਉੱਤੇ ਕਾਫੀ ਦੇਰ ਜਾਮ ਲੱਗਣ ਦੇ ਕਾਰਨ ਕਾਫੀ ਲੋਕ ਪਰੇਸ਼ਾਨ ਵੀ ਹੁੰਦੇ ਰਹੇ, ਪਰ ਪੁਲਿਸ ਪੂਰੀ ਬਰੀਕੀ ਦੇ ਨਾਲ ਜਾਂਚ ਕਰ ਰਹੀ ਹੈ ਕਿ ਚੰਡੀਗੜ੍ਹ ਦੀ ਪੁਲਿਸ ਨੂੰ ਪੂਰੇ ਕਾਨੂੰਨਾਂ ਦੇ ਨਾਲ ਮੰਨਿਆ ਜਾਂਦਾ ਹੈ ਕਿ ਹਰ ਮਾਮਲੇ ਦੀ ਜਾਂਚ ਪੂਰੀ ਤਹਿ ਤੱਕ ਜਾਂਦੀ ਹੈ, ਜਿਸ ਤੋਂ ਬਾਅਦ ਜਾ ਕੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੁੰਦਾ ਹੈ ਕਿ ਆਖਿਰ ਹਾਦਸਾ ਹੋਇਆ ਕੀ ਹੈ। ਤਾਂ ਇਸ ਨੂੰ ਲੈ ਕੇ ਤੁਸੀਂ ਦੇਖ ਸਕਦੇ ਹੋ ਕਿ ਜਿਸ ਤਰੀਕੇ ਨਾਲ ਮੌਕੇ ਤੇ ਵੇਖਣ ਵਾਲਿਆਂ ਦੀ ਭੀੜ ਵੀ ਲੱਗੀ ਰਹੀ, ਕਾਫੀ ਲੋਕਾਂ ਨੂੰ ਪੁਲਿਸ ਨੇ ਇਸ ਹਾਦਸੇ ਤੋਂ ਦੂਰ ਵੀ ਰੱਖਿਆ। ਉਹਨਾਂ ਵੱਲੋਂ ਦੱਸਿਆ ਗਿਆ ਕਿ ਭੀੜ ਇਕੱਠੀ ਹੋਣ ਕਾਰਨ ਕਾਫੀ ਰੋਡ ਦੇ ਉੱਤੇ ਜਿਹੜੇ ਜਾਮ ਲੱਗ ਜਾਂਦਾ ਹੈ, ਜਿਸ ਤੋਂ ਬਾਅਦ ਜਾ ਕੇ ਹੋਰ ਵੀ ਕਈ ਤਰੀਕੇ ਦੇ ਹਾਦਸੇ ਵਾਪਰਨ ਦਾ ਖਤਰਾ ਰਹਿੰਦਾ ਹੈ। ਤਾਂ ਨਾਲ ਦੀ ਨਾਲ ਦੱਸ ਦਿੰਦੇ ਹਾਂ, ਪੁਲਿਸ ਦੀਆਂ ਟੀਮਾਂ ਚਾਰੇ ਪਾਸੇ ਲੱਗ ਗਈਆਂ, ਜਿਸ ਤੋਂ ਬਾਅਦ ਲੋਕਾਂ ਨੂੰ ਇਸ ਹਾਦਸੇ ਦੇ ਨਜ਼ਦੀਕ ਨਹੀਂ ਆਉਣ ਦਿੱਤਾ ਗਿਆ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਕਿਤੇ ਨਾ ਕਿਤੇ ਹੋਰ ਵੀ ਹਾਦਸਾ ਕਿਤੇ ਨਾ ਕਿਤੇ ਪਿੱਛੇ ਤੋਂ ਆ ਰਹੀਆਂ ਕਾਰਾਂ ਜਾਂ ਫਿਰ ਟ੍ਰੈਫਿਕ ਕਾਰਨ ਨਾ ਵਾਪਰ ਜਾਵੇ, ਜਿਸ ਤੋਂ ਬਾਅਦ ਜਾ ਕੇ ਪੂਰੀ ਚੌਕਸੀ ਪੁਲਿਸ ਨੇ ਵਰਤੀ। ਤਾਂ ਇਸ ਮੌਕੇ ਹੁਣ ਪੂਰੇ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਇਹ ਖਬਰ ਧਨਾਸ ਲਾਈਟਾਂ ਦੀ ਦੱਸ ਦਿੰਦੇ ਹਾਂ, ਧਨਾਸ ਲਾਈਟਾਂ ਜਿਸ ਦੇ ਉੱਤੇ ਕਾਫੀ ਭੀੜ ਵੀ ਰਹਿੰਦੀ ਹੈ, ਕਿਉਂਕਿ ਇਸ ਜਗ੍ਹਾ ਉੱਤੇ ਜੇ ਆਪਾਂ ਗੱਲ ਕਰੀਏ ਧਨਾਸ ਦੇ ਚਾਰੇ ਪਾਸੇ ਤੋਂ ਹੀ ਟ੍ਰੈਫਿਕ ਆਉਂਦੀ ਹੈ। ਧਨਾਸ ਦੇ ਅੰਦਰ ਤੋਂ ਲਾਈ ਲੋਕ ਨਿਕਲਦੇ ਨੇ, ਦੂਜੇ ਪਾਸੇ ਪੁਲਿਸ ਥਾਣੇ ਵਾਲੇ ਪਾਸੇ ਜੋ ਕਲੋਨੀ ਹੈ 5 ਨੰਬਰ, ਉਸ ਪਾਸੇ ਜਾਂਦੇ ਨੇ ਤੇ ਨਾਲ ਦੀ ਨਾਲ ਜੋ ਮੁੱਲਾਂਪੁਰ ਬੈਰੀਅਰ, ਸਾਰੰਗਪੁਰ ਰੋਡ, ਚੰਡੀਗੜ੍ਹ ਰੋਡ ਹੈ, ਉਸ ਰੋਡ ਦੇ ਉੱਤੇ ਵੀ ਕਾਫੀ ਆਉਣ ਜਾਣ ਜਿਹੜਾ ਲੋਕਾਂ ਦਾ ਲੱਗਿਆ ਰਹਿੰਦਾ, ਕਿਉਂਕਿ ਸ਼ਾਮ ਵੇਲੇ ਤਾਂ ਕਾਫੀ ਭੀੜ ਇਸ ਰੋਡ ਦੇ ਉੱਤੇ ਹੁੰਦੀ ਹੈ। ਤਾਂ ਇਸ ਮੌਕੇ ਤੁਸੀਂ ਦੇਖੋ, ਹਾਦਸਾ ਵਾਪਰਨਾ ਤਾਂ ਉਸ ਤੋਂ ਬਾਅਦ ਜਾ ਕੇ ਕਾਫੀ ਦੇਰ ਲੋਕਾਂ ਨੂੰ ਖੱਜਲ ਖੁਆਰ ਵੀ ਹੋਣਾ ਪਿਆ, ਭਾਵੇਂ ਕਿ ਪੁਲਿਸ ਨੇ ਨਾਲ ਦੀ ਨਾਲ ਜਾਮ ਖੁਲਵਾਉਣ ਦੀ ਕੋਸ਼ਿਸ਼ ਕੀਤੀ ਤੇ ਨਾਲ ਦੀ ਨਾਲ ਲੋਕਾਂ ਨੂੰ ਇਸ ਹਾਦਸੇ ਤੋਂ ਪਾਸੇ ਵੀ ਕੀਤਾ ਗਿਆ। ਮੌਕੇ ਤੁਸੀਂ ਵੀ ਦੇਖੋ ਇਹ ਤਸਵੀਰ।